ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌਂ ਬਾਈ ਜੀ। ਬਾਈ ਜੀ ਅੱਜ ਦੀ ਵੀਡੀਓ ਪਿੰਡ ਮੱਲਕੇ ਤੇ ਜ਼ਿਲ੍ਹਾ ਮੋਗਾ ਬਾਈ ਜੀ ਤੇ ਤਹਿਸੀਲ ਆ ਬਾਘਾ ਪੁਰਾਣਾ ਬਾਈ ਜੀ, ਜਿਹਦੇ ਵਿੱਚ ਬਾਈ ਜੀ ਬਹੁਤ ਸੋਹਣੀ ਸੁਨੱਖੀ ਘਰੇਲੂ ਵੈੜ ਤੁਹਾਡੇ ਵਾਸਤੇ ਜਰਸੀ ਪੰਜਾਬ ਵਾਲੀ ਤੁਹਾਨੂੰ ਵਿਖਾਉਣ ਲੱਗੇ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ।
ਮੋਗਾ ਬਾਈ, ਬਾਘਾ ਪੁਰਾਣਾ।
ਮੂਹਰੇ ਆ ਜਾਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਰਾਜੂ ਧਾਲੀਵਾਲ, ਪਿੰਡ ਮੱਲਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਬਾਈ।
ਠੀਕ ਆ ਬਾਈ ਜੀ। ਤੇ ਬਾਈ ਜੀ ਕੀ ਡਿਟੇਲ ਆ ਜੀ ਆਪਣੀ ਫਿਰ ਇਹਦੀ ਵੈੜ ਦੀ?
ਇਹ ਬਾਈ ਜੀ ਤੀਜਾ ਸੂਆ ਸੂਈ ਆ ਵੈੜ, ਤੀਜਾ ਸੂਆ ਸੂਈ ਆ ਬਈ, ਕੱਲ ਸੂਈ ਆ ਸੁਬਾਹ, ਮਗਰ ਬਾਈ ਵੱਛੀ ਆ।
ਤੀਜਾ ਸੂਆ। ਠੀਕ ਆ ਬਾਈ, ਠੀਕ ਆ ਜੀ।
ਪਿਛਲੇ ਸੂਏ ਬਈ ਨਾ ਅਠਾਰਾਂ ਲੀਟਰ ਦੁੱਧ ਦਿੱਤਾ ਪਿਛਲੇ ਸੂਏ, ਦੂਜੇ ਸੂਏ ਬਾਈ, ਪਹਿਲੇ ਸੂਏ ਵੀ ਇੱਥੇ ਸੂਈ ਬਈ, ਦੂਜੇ ਸੂਏ ਅਠਾਰਾਂ ਲੀਟਰ।
ਪਿਛਲੇ ਸੂਏ। ਠੀਕ ਆ। ਪਹਿਲੇ ਸੂਏ ਵੀ ਆਪਣੇ ਘਰੇ ਸੂਈ ਸੀ ਤੇ ਠੀਕ ਆ। ਤੇ ਸੀਮਨ ਪਤਾ ਕਿਹੜਾ ਭਰਵਾਏ ਵੱਛੀ ਦਾ?
ਇਹ ਸੀਮਨ ਨਹੀਂ ਬਾਈ ਪਤਾ, ਧਿਆਨ ਚ ਹੈਗਾ, ਸੀਮਨ ਨਹੀਂ ਪਤਾ, ਜਰਸੀ ਦੇ ਭਰਾ ਆ ਬਾਈ।
ਵੀ ਸੀਮਨ ਜਰਸੀ ਦਾ ਕੀ ਭਰਵਾਤਾ ਸੀਗਾ? ਠੀਕ ਆ ਬਾਈ, ਗੱਪ ਝੂਠ ਮਾਰਨਾ ਮਾੜਾ ਹੁੰਦਾ ਐਵੇਂ।
ਹਾਂ ਬਈ ਐਵੇਂ ਆਪਾਂ ਕਹਿ ਦਈਏ ਵੀ ਉਹਦਾ ਲੈ ਲਈ ਆ, ਹਾਂ ਕੋਈ ਆਪਾਂ ਕਹਿੰਦੇ ਵੀ ਉਹਦਾ ਸੀਮਨ ਇਹਦਾ ਲੱਗਿਆ, ਨਹੀਂ ਬਈ ਆਪਾਂ ਗਲਤ, ਹਾਂ ਉਹ ਗਲਤ ਗੱਲ ਆ ਬਈ।
ਵੱਛੀ ਵੈਸੇ ਚੰਗੀ ਆ, ਊਂ ਚੰਗੇ ਸੀਮਨ ਦੀ ਆ ਊਂ ਤਾਂ ਉਹ ਮਾੜਾ ਹੁੰਦਾ ਹਨਾ। ਠੀਕ ਆ ਬਾਈ। ਤੇ ਐਤਕੀ ਫਿਰ ਕਿੰਨਾ ਪਾ ਦੂੰ ਤਾਜ਼ਾ ਦੁੱਧ?
ਇਹ ਲੱਗੀ ਬਈ ਵੀਹ ਪਲੱਸ ਤਾਂ ਹੁਣ ਜਿਵੇਂ ਮੰਨ ਲਓ ਠੰਡ ਦਾ ਮੌਸਮ ਆ ਰਿਹਾ, ਵੀਹ ਤਾਂ ਬਈ ਪਲੱਸ ਪਾਊਗੀ, ਵੀਹ ਦਾ ਪਾਊਗੀ ਬਈ।
ਹਾਂ, ਭਾਦੋ ਦਾ ਮਹੀਨਾ ਰਹਿ ਗਿਆ, ਅਗਲਾ ਮਹੀਨਾ ਠੰਡ ਦਾ ਹੀ।
ਹਾਂ ਆਪਾਂ ਬਾਈ ਚੌਵੀ ਨਹੀਂ ਕਹਿੰਦੇ, ਐਵੇਂ ਵੀਹ ਦਾ ਪਾਊਗੀ ਪਾਊਗੀ।
ਠੀਕ ਆ ਜੀ, ਪਾਊਗੀ। ਥਣ ਤੁਹਾਨੂੰ ਵੀ ਬਹੁਤ ਚੰਗਾ ਹਨਾ ਬਾਈ। ਤੇ ਚਵਾਈ ਚੂਈ ਦੀ ਕਿਵੇਂ ਆ ਬਾਈ?
ਹਾਂ ਬਈ ਥਣ ਤੋਂ ਚਵਾਈ ਚੂਈ ਬਈ ਜਮਾਂ ਸਾਫ ਆ, ਕੋਈ ਕੋਈ ਥਣ ਦੀ ਘਾਹ ਬਾਹਰ ਘਾਟ ਨਹੀਂ, ਕੋਈ ਬਰਾਬਰ ਆ ਬਈ, ਕੋਈ ਧਾਰਦਾ ਨਹੀਂ, ਕੋਈ ਹੋਰ ਨਹੀਂ, ਕੋਈ ਕੋਈ ਨੁਕਸ ਨਹੀਂ ਬਈ, ਉਹਦੇ ਆਪਾਂ ਜ਼ਿੰਮੇਵਾਰੀ ਥਣ ਦੀ ਕੋਈ ਨੁਕਸ ਹੋਵੇ।
ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ। ਚੋ ਚਵਾ ਕੇ ਬਾਕੀ ਇਹਦਾ ਤਸੱਲੀ ਕਰਕੇ ਆਪਦੀ ਲਿਜਾ ਸਕਦਾ।
ਹਾਂ ਬਈ ਸੂਈ ਚਵਾਈ ਦਾ ਪਸ਼ੂ ਬਈ ਆਪਦਾ ਭਾਵੇਂ ਦੋ ਡੰਗ ਚੋਵੇ ਘਰੇ ਆਪਣੇ।
ਠੀਕ ਆ ਬਾਈ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਬਾਈ ਜੀ ਬਹੁਤ ਚੰਗੀ ਆ, ਬਦਾਮੀ ਕਲਰ ਦੀ ਆ, ਗੂੜਾ ਪੱਕਾ ਕਲਰ ਆ ਤੇ ਘਰੇਲੂ ਵੈੜ ਆ ਬਾਈ ਜੀ, ਪੰਜਾਬ ਵਾਲੀ ਜਰਸੀ ਓਰੀਜਨਲ। ਥਣ ਲੇਵੇ ਦੀ ਬਾਈ ਜੀ ਬਹੁਤ ਚੰਗੀ ਆ ਤੇ ਮਗਰ ਬਾਈ ਜੀ ਇਹਦੇ ਵੱਛੀ ਆ ਗਈ ਆ। ਵੱਛੀ ਵੀ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਨੇ ਆ। ਆਹ ਵੇਖੋ ਬਾਈ ਜੀ, ਵੱਛੀ ਇੱਕ ਨੰਬਰ ਬਹੁਤ ਚੰਗੀ ਆ। ਅੱਜ ਬਾਈ ਜਿਹੜਾ ਵੀਰ ਲੈ ਜਾਊਗਾ ਤੇ ਇੱਕ ਦੇ ਨਾਲ ਇੱਕ ਫ੍ਰੀ ਵਾਲਾ ਕੰਮ ਆ ਬਾਈ ਜੀ। ਵੱਛਿਆਂ ਵਾਲੀ ਤਾਂ ਤਕਰੀਬਨ ਮਿਲ ਹੀ ਜਾਂਦੀ ਆ, ਵੱਛੀ ਵਾਲੀ ਕੋਈ ਕਰਮਾਂ ਨਾਲ ਹੀ ਮਿਲਦੀ ਆ। ਵੱਛੀ ਕਰਮਾਂ ਵਾਲੀ ਬਹੁਤ ਚੰਗੀ ਆ ਤੇ ਮਾਂ ਦਾ ਵੀ ਕੋਈ ਅੰਤ ਨਹੀਂ ਬਾਈ ਜੀ।
ਥਾਂ ਥੂੰ ਦਾ ਸਾਰੀ ਬਈ ਗੱਲਾਂ ਮਾਰਦੇ
ਥਣ ਥੁਣ ਸੁੱਖ ਨਾਲ ਮੱਝਾਂ ਵਰਗਾ ਬਾਈ ਜੀ, ਚਾਰ ਹੀ ਥਣ ਆ।
ਜਿਵੇਂ ਮਰਜੀ ਬਈ, ਠੰਡੀ ਸੀਲ ਆ, ਇਹ ਨਹੀਂਗਾ ਵੀ ਪੈਰ ਚੱਕ ਜੂਗੀ, ਠੰਡੀ ਸੀਲ ਆ ਜਮਾਂ, ਜਿਵੇਂ ਮਰਜੀ ਧਾਰਾ ਮਾਰ ਲਓ।
ਠੀਕ ਆ ਬਾਈ। ਲਓ ਬਾਈ ਜੀ, ਸੀਲ ਠੰਡੀ ਆ, ਕੋਈ ਥਣ ਵੀ ਚਾਰ ਹੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਕੱਲਾ ਕੱਲਾ ਥਣ ਆ। ਕੱਦ ਕਾਠ ਦੀ ਗੱਲ ਕਰੀਏ ਤੇ ਜਰਸੀਆਂ ਦੇ ਮੁਤਾਬਕ ਬਾਈ ਜੀ ਚੰਗਾ, ਬਾਕੀ ਸੀਲ ਠੰਡੀ ਆ, ਵਲ ਢਿੱਲਾ ਵੀ ਬਹੁਤ ਆ। ਬਾਕੀ ਜ਼ਿਮੀਂਦਾਰਾਂ ਦੀ ਚਵਾਈ ਦਾ ਤੁਹਾਨੂੰ ਪਤਾ ਹੀ ਆ, ਥੋੜ੍ਹੀ ਜਿਹੀ ਮੱਛਰ ਮੁੱਛਰ ਕਰਕੇ ਵੱਡੇ ਦਿਨ ਹੀ ਚੋਂਦੇ ਆ। ਕੁਦਰਤੀ ਤਾਂ ਮੈਂ ਇੱਥੇ ਆਇਆ ਸੀ ਤੇ ਬਾਈ ਜੀ ਹੁਣੀਆਂ ਦੇ ਵੀਡੀਓ ਬਣਾ ਦਈਏ ਆਪਾਂ, ਵਾਹ ਬਾਈ ਜੀ ਬਣਾ ਲੈਂਦੇ ਆ। ਵੈੜ ਚੰਗੀ ਆ ਬਾਈ ਜੀ, ਮਗਰ ਇਹਦੇ ਵੱਛੀ ਆ। ਤੇ ਬਾਈ ਧਾਲੀਵਾਲ ਸਾਹਿਬ ਕਿੰਨੇ ਦੇ ਦਾਂਗੇ ਆਪਾਂ ਇਹ?
ਇਹ ਬਾਈ ਆਪਾਂ ਮੁੱਲ ਦਾ ਜਿੰਨਾ ਮਰਜ਼ੀ ਕਰਾ ਲਓ ਬਈ, ਸੱਤਰ ਹਜ਼ਾਰ ਰੁਪਏ ਦੇ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਚੋਂ ਮਾਣ ਤਾਨ ਕਰ ਦਾਂਗੇ ਬਈ, ਮਾੜਾ ਮੋਟਾ ਹੋਊਗਾ, ਮਾੜਾ ਮੋਟਾ ਹੀ ਹੋਊਗਾ ਬਾਈ।
ਕੋਈ ਮਾਨਤਾਨ ਹੋ ਜਾਊਗਾ? ਲਓ ਬਾਈ ਜੀ, ਨਾਰਮਲ ਛੋੜ ਛੱਪੇ ਵਾਲਾ ਵੀਰਾਂ ਦਾ ਮਾਨਤਾਨ ਹੋ ਜਾਊਗਾ। ਮੁੱਲ ਬਾਈ ਜੀ ਨੂੰ ਪਹਿਲਾਂ ਆਪਾਂ ਵੀ ਕਿਹਾ ਸੀਗਾ ਤੇ ਕੁਛ ਆਪ ਵੀ ਚਲੋ ਸੋਚ ਕੇ ਚੰਗੀ ਗੱਲ ਆ ਵੀ ਮੁੱਲ ਜਾਇਜ਼ ਕਰਨ ਦਾ ਹੀ ਹੱਕ ਹੁੰਦਾ।
ਨਹੀਂ, ਆਪਾਂ ਜਾਇਜ਼ ਹੀ ਬਈ, ਵੱਧ ਮੰਗਿਆ ਨਹੀਂ ਆਪਾਂ, ਜਾਇਜ਼ ਹੀ ਜਾਇਜ਼ ਹੀ।
ਇਹਨੂੰ ਮੈਂ ਵੀਡੀਓ ਤੇ ਜੱਟਾਂ ਵਾਲਾ ਹਲਾਣਾ ਵਾਲੀ ਬਾਈ ਬਣ ਕੇ ਵੀ ਵੈਸੇ ਹੀ ਮੰਨ ਕੇ ਚੱਲ, ਜੇ ਦੇਣ ਲੈਣੀ ਦੱਸੀ ਤੇ ਦੇਣ ਲੈਣੀ ਵੀਰ ਨੇ ਦੱਸਿਆ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ ਬਾਈ ਜੀ। ਕਈ ਵੀਰ ਘਰੋਂ ਲੈ ਕੇ, ਵਪਾਰੀ ਤੋਂ ਨਹੀਂ ਰਾਜੀ, ਘਰੋਂ ਲੈ ਕੇ ਬਾਹਲੇ ਖੁਸ਼ ਰਹਿੰਦੇ ਆ ਪਸ਼ੂ। ਘਰ ਦੀ ਵੈੜ ਆ ਬਾਈ ਕੋਲੇ, ਮਗਰ ਬਾਈ ਜੀ ਵੱਛੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਮੋਬਾਈਲ ਨੰਬਰ ਆਪਾਂ ਪੁੱਛ ਲੈਂਦੇ ਹਾਂ। ਵੀਰੇ, ਕੀ ਮੋਬਾਈਲ ਨੰਬਰ ਆਪਣਾ?
ਨੜਿਨਵੇਂ ਇੱਕ ਤਿੰਨ ਤਿੰਨ ਬਈ ਜ਼ੀਰੋ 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 ਪੰਜਾਹ, ਨੜਿਨਵੇਂ ਇੱਕ ਤਿੰਨ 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 ਜ਼ੀਰੋ ਪੰਜਾਹ।
ਹਾਂ ਠੀਕ ਆ, ਇੱਕ ਵਾਰੀ ਫਿਰ ਦੱਸ ਦਿਓ ਜੀ। ਤਿੰਨ ਜ਼ੀਰੋ ਪੰਜਾਹ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ। ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ।
ਪਾ ਲੈਂਦਾ ਅਗਲਾ।
ਆਪਣੀ ਵੀਡੀਓ ਬਾਈ ਜੀ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ।
ਤਿੰਨ ਜ਼ੀਰੋ ਪੰਜਾਹ ਪਾ ਲੈਂਦਾ ਅਗਲਾ, ਫੇਰ ਜ਼ੀਰੋ ਪਾ ਕੇ।
ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।